ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਸਾਰੇ ਦੁਨੀਆ ਨੂੰ ਤਾਰਦੇ ਹੋਏ ਇੱਕ ਇਹੋ ਜਿਹੇ ਪਿੰਡ ਵਿੱਚ ਆਏ ਜਿੱਥੇ ਠੱਗਾਂ ਦਾ ਪਿੰਡ ਸੀ ਤੇ ਬਹੁਤ ਸਾਰੇ ਠੱਗ ਰਹਿੰਦੇ ਸਨ ਤਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਪਿੰਡ ਵਿੱਚ ਇੱਕ ਅਜਬ ਕੌਤਕ ਖੇਡਿਆ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥਾਂ ਦੇ ਵਿੱਚ ਸੋਨੇ ਦੇ ਕੜੇ ਪੈਣ ਲਏ ਆ ਤੇ ਭਾਈ ਮਰਦਾਨਾ ਤੇ ਭਾਈ ਬਾਲਾ ਜੀ ਦੀ ਉਮਰ ਬਹੁਤ ਛੋਟੀ ਕਰ ਦਿੱਤੀ ਤੇ ਥੋੜੀ ਅੱਗੇ ਜਾ ਕੇ ਗੁਰੂ ਜੀ ਨੂੰ ਦੋ ਠੱਗ ਮਿਲਦੇ ਆ ਤੇ ਗੁਰੂ ਜੀ ਦੇ ਸੁੰਦਰ ਪਹਿਨੇ ਵਸਤਰ ਦੇਖ ਕੇ ਠੱਗ ਕਹਿੰਦੇ ਆ ਕਿ ਆ ਜਿਹੜੇ ਤਿੰਨ ਲੋਕ ਆਏ ਆ ਇਹ ਤਾਂ ਬੜੇ ਅਮੀਰ ਜਾਪਦੇ ਆ ਠੱਗ ਗੁਰੂ ਜੀ ਨੂੰ ਕਹਿੰਦੇ ਆ ਕਿ ਆਓ ਜੀ ਤੁਸੀਂ ਸਾਡੇ ਮਹਿਮਾਨ ਹੋ ਇਹ ਘਰ ਤੁਹਾਡਾ ਹੈ ਇੱਥੇ ਤੁਸੀਂ ਥੋੜਾ ਜਿਹਾ ਰਹਿ ਕੇ ਆਰਾਮ ਕਰ ਲਵੋ ਫਿਰ ਅੱਗੇ ਚਲੇ ਜਾਣਾ ਅਸੀਂ ਪਿੰਡ 'ਚ ਆਏ ਗਏ ਲੋਕਾਂ ਦੀ ਸੇਵਾ ਬਹੁਤ ਕਰਦੇ ਹਾਂ ਤਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਜਾਨੀ ਜਾਨ ਸਨ ਠੱਗਾਂ ਦੀ ਗੱਲ ਸੁਣ ਕੇ ਗੁਰੂ ਜੀ ਮੁਸਕਰਾਏ ਤੇ ਗੁਰੂ ਜੀ ਇੱਕ ਠੱਗ ਦੇ ਘਰ ਠਹਿਰ ਗਏ ਤੇ ਬਾਕੀ ਠੱਗਾਂ ਨੂੰ ਵੀ ਪਤਾ ਲੱਗ ਗਿਆ ਕਿ ਪਿੰਡ ਦੇ ਇੱਕ ਠੱਗ ਦੇ ਕੋਲ ਬਹੁਤ ਅਮੀਰ ਬੰਦੇ ਆਏ ਨੇ ਤੇ ਪਿੰਡ ਦੇ ਸਾਰੇ ਠੱਗ ਇੱਕ ਥਾਂ ਤੇ ਇਕੱਠੇ ਹੋ ਗਏ ਤੇ ਆਪਸ ਵਿੱਚ ਗੱਲਾਂ ਕਰਦੇ ਨੇ ਕਿ ਉਹ ਠੱਗ ਕੋਲ ਬੜੇ ਅਮੀਰ ਬੰਦੇ ਆਏ ਨੇ ਤੇ ਉਹਨਾਂ ਵਿੱਚੋਂ ਇੱਕ ਬਾਬਾ ਹੈ ਉਹਦੇ ਕੋਲ ਬਹੁਤ ਸਾਰਾ ਧਨ ਹੈ ਇਵੇਂ ਜਾਪਦਾ ਹੈ ਕਿ ਇਹ ਆਪਣਾ ਸਾਰਾ ਧਨ ਲੈ ਕੇ ਕਿਸੇ ਹੋਰ ਦੇਸ਼ ਵਿੱਚ ਜਾਂਦਾ ਪਿਆ ਹੈ ਪਿੰਡ ਦੇ ਠੱਗ ਉਸ ਠੱਗ ਨੂੰ ਕਹਿੰਦੇ ਕਿ ਤੇਰੇ ਘਰ ਵਿੱਚ ਤਿੰਨ ਅਮੀਰ ਬੰਦੇ ਆਏ ਨੇ ਇਹਨਾਂ ਤਿੰਨ ਬੰਦਿਆਂ ਨੂੰ ਤੂੰ ਰਾਤ ਨੂੰ ਮਾਰ ਦੇਣਾ ਤੇ ਇਹਨਾਂ ਦਾ ਸਾਰਾ ਸਮਾਨ ਤੂੰ ਲੁੱਟ ਲੈਣਾ ਤੇ ਜਦੋਂ ਸਵੇਰੇ ਆਪਾਂ ਆਵਾਂਗੇ ਤੇ ਤੇਰੇ ਕੋਲੋਂ ਅਸੀਂ ਸਾਰੇ ਜਣੇ ਆਪਣਾ ਹਿੱਸਾ ਲੈ ਕੇ ਜਾਵਾਂਗੇ ਕਿਤੇ ਐਵੇਂ ਨਾ ਹੋਵੇ ਕਿ ਤੂੰ ਸਾਰਾ maal ਲੁੱਟਿਆ ਹੋਇਆ ਤੂੰ ਹੀ ਰੱਖ ਲਵੇਂ ਅਸੀਂ ਸਭ ਕੁਝ ਵੇਖ ਲਿਆ ਤੇ ਤੇਰੇ ਕਾਰ ਵਿੱਚ ਆਏ ਬੰਦੇ ਵੀ ਵੇਖ ਲਏ ਇਸ ਲਈ ਸਾਨੂੰ ਸਾਡਾ ਹਿੱਸਾ ਮਿਲ ਜਾਣਾ ਚਾਹੀਦਾ ਹੈ ਇਹਨਾਂ ਕਹਿ ਕੇ ਸਾਰੇ ਠੱਗ ਆਪਣੇ ਆਪਣੇ ਕਾਰ ਚਲੇ ਗਏ ਸਾਰਾ ਦਿਨ ਬੀਤ ਗਿਆ ਤੇ ਰਾਤ ਪੈ ਗਈ ਤੇ ਰਾਤ ਨੂੰ ਸਾਰੇ ਪਿੰਡ ਦੇ ਠੱਗ ਖਾਣਾ ਪੀਣਾ ਖਾ ਕੇ ਸੌ ਗਏ ਉਹੋ ਪਿੰਡ ਦੇ ਸਾਰੇ ਲੋਕ ਗੁਰੂ ਜੀ ਦੀ ਮਾਇਆ ਕਰਕੇ ਸੁੱਤੇ ਪਏ ਸਨ ਤੇ ਪਿੰਡ ਦੇ ਸਾਰੇ ਲੋਕਾਂ ਨੂੰ ਨੀਂਦ ਆ ਗਈ ਤੇ ਉਹਨਾਂ ਨੂੰ ਕੁਝ ਚੇਤਾ ਨਹੀਂ ਰਿਹਾ ਕਿ ਰਾਤ ਨੂੰ ਸਾਡੇ ਕੋਲ ਅਮੀਰ ਬੰਦੇ ਆਏ ਸਨ ਉਹਨਾਂ ਤਿੰਨਾਂ ਬੰਦਿਆਂ ਨੂੰ ਅਸੀਂ ਤਾਂ ਰਾਤ ਨੂੰ ਲੁੱਟਣਾ ਸੀ ਪਰ ਅਸੀਂ ਤਾਂ ਸੁੱਤੇ ਪਏ ਰਹੇ ਜਦੋਂ ਸਵੇਰ ਹੋਈ ਤਾਂ ਸੂਰਜ ਚੜ ਗਿਆ ਤੇ ਸੂਰਜ ਦੀਆਂ ਕਿਰਨਾਂ ਧਰਤੀ ਤੇ ਪੈਣ ਲੱਗੀਆਂ ਪਰ ਉਸ ਪਿੰਡ ਦੇ ਵਿੱਚ ਕੋਈ ਨਾ ਜਾਗਿਆ ਨਾ ਬੱਚੇ ਨਾ ਬਜ਼ੁਰਗ ਨਾ ਬੀਬੀਆਂ ਨਾਹੀਂ ਜਵਾਨ ਸਾਰੇ ਠੱਗ ਸੁੱਤੇ ਪਏ ਸਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਉਹਨਾਂ ਨੂੰ ਅੰਮ੍ਰਿਤ ਵੇਲੇ ਹੀ ਸੁੱਤੀਆਂ ਪਿਆ ਨੂੰ ਛੱਡ ਕੇ ਤੁਰ ਗਏ ਸਨ ਜਦੋਂ ਦੁਪਹਿਰ ਦਾ ਸਮਾਂ ਹੋ ਗਿਆ ਤਾਂ ਉਹਨਾਂ ਠੱਗਾਂ ਨੂੰ ਜਾਗਾਈ ਤੇ ਸਾਰੇ ਠੱਗ ਇਕੱਠੇ ਹੋ ਕੇ ਉਸ ਠੱਗ ਦੇ ਘਰ ਆ ਗਏ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਰਾਤ ਠਹਿਰੇ ਸਨ ਤੇ ਸਾਰੇ ਠੱਗ ਕਹਿਣ ਲੱਗੇ ਕਿ ਜਿਹੜਾ ਤੂੰ ਰਾਤ ਨੂੰ ਮਾਲ ਲੁਕਤਿਆ ਉਹਦੇ ਵਿੱਚੋਂ ਸਾਨੂੰ ਸਾਰਿਆਂ ਨੂੰ ਹਿੱਸਾ ਦੇ ਤੇ ਉਹ ਠੱਗ ਸੋਚਾਂ ਵਿੱਚ ਪੈ ਗਿਆ ਹੁਣ ਮੈਂ ਕੀ ਕਹਾਂ ਉਹ ਕਹਿਣ ਲੱਗਾ ਕਿ ਮੈਂ ਤਾਂ ਸਾਰੀ ਰਾਤ ਇੰਤਜ਼ਾਰ ਕਰਦਾ ਰਿਹਾ ਕਿ ਉਹ ਤਿੰਨ ਬੰਦੇ ਕਦੋਂ ਸੋਣ ਤਾਂ ਮੈਂ ਇਨ੍ਹਾਂ ਤਿੰਨਾਂ ਨੂੰ ਮਾਰ ਕੇ ਦਬ ਕੇ ਇਨ੍ਹਾਂ ਕੋਲੋਂ ਸਮਾਨ ਖੋਲ ਲਵਾਂ ਪਰ ਮੈਨੂੰ ਖੁਦ ਨੂੰ ਇੰਨੀ ਜ਼ਿਆਦਾ ਨੀਂਦ ਆਈ ਮੈਨੂੰ ਖੁਦ ਹੀ ਨਹੀਂ ਪਤਾ ਚੱਲਿਆ ਕਿ ਮੈਂ ਮਰ ਗਿਆ ਜਾਂ ਸੁੱਤਾ ਪਿਆ ਹਾਂ ਤੇ ਮੇਰੀਆਂ ਅੱਖਾਂ ਵੀ ਹੋਣੀ ਖੁੱਲੀਆਂ ਨਹੀਂ ਤੇ ਉਹ ਸਾਰੇ ਠੱਗ ਉਸ ਠੱਗ ਨੂੰ ਕਹਿਣ ਲੱਗੇ ਕਿ ਤੂੰ ਸਾਡੇ ਨਾਲ ਬੇਈਮਾਨੀ ਕੀਤੀ ਹੈ ਅਸੀਂ ਐਵੇਂ ਨਹੀਂ ਹਟਣਾ ਅਸੀਂ ਆਪਣਾ ਹਿੱਸਾ ਲੈ ਕੇ ਹਟਾਂਗੇ ਸਾਡੇ ਸਾਹਮਣੇ ਤੇਰੇ ਕੋਲ ਬਹੁਤ ਅਮੀਰ ਬੰਦੇ ਆਏ ਸੀ ਸਾਨੂੰ ਤਾਂ ਇੰਜ ਜਾਪਦਾ ਹੈ ਕਿ ਤੂੰ ਉਹਨਾਂ ਨੂੰ ਰਾਤ ਨੂੰ ਮਾਰਿਆ ਤੇ ਦੱਬ ਕੇ ਸਾਰਾ ਸਮਾਨ ਲੁੱਟ ਕੇ ਕੱਲਾ ਹਜਮ ਕਰਨੋਂ ਫਿਰਦਾ ਹੈ ਉਸ ਠੱਗ ਨੇ ਕਿਹਾ ਕਿ ਮੈਂ ਰਾਤ ਨੂੰ ਤਾਂ ਉਹਨਾਂ ਨੂੰ ਲੁੱਟਣਾ ਹੀ ਸੀ ਪਰ ਪਤਾ ਨਹੀਂ ਮੈਂ ਸੁੱਤਾ ਕਿਉਂ ਰਹਿ ਗਿਆ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੈਂ ਸਾਰੀ ਰਾਤ ਸੁੱਤਾ ਹੀ ਰਿਹਾ ਤੁਸੀਂ ਮੇਰੀ ਗੱਲ ਤੇ ਯਕੀਨ ਕਰ ਲਵੋ ਮੈਂ ਉਹਨਾਂ ਨੂੰ ਲੁੱਟ ਨਹੀਂ ਸਕਿਆ ਤੇ ਉਹ ਪਹਿਲਾਂ ਹੀ ਚਲੇ ਗਏ ਨੇ ਜੇ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਤਾਂ ਮੈਂ ਆਪਣੇ ਪੀਰਾਂ ਦੀ ਕਸਮ ਖਾਣਾ ਹਾਂ ਜਦੋਂ ਉਸ ਠੱਗ ਨੇ ਪੀਰਾਂ ਦੀ ਕਸਮ ਖਾ ਲਈ ਤੇ ਸਾਰੇ ਠੱਗਾਂ ਨੇ ਉਸ ਦੀ ਗੱਲ ਮੰਨ ਲਈ ਤੇ ਹੁਣ ਸਾਰੇ ਠੱਗ ਆਪਸ ਵਿੱਚ ਸਲਾਹ ਕਰਨ ਲੱਗੇ ਕਿ ਅਸੀਂ ਉਹਨਾਂ ਤਿੰਨ ਬੰਦਿਆਂ ਦੇ ਪਿੱਛੇ ਘੋੜੇ ਲਾਈਏ ਉਹਨਾਂ ਦਾ ਰਾਹ ਰੋਕੀਏ ਇਸ ਕਰਕੇ ਸਾਰੇ ਠੱਗ ਪਿੰਡ ਦੀਆਂ ਚਾਰੋਂ ਦਿਸ਼ਾਂ ਵਿੱਚ ਫੈਲ ਜਾਂਦੇ ਨੇ ਉਹਨਾਂ ਠੱਗਾਂ ਦੇ ਵਿੱਚੋਂ ਜਵਾਨ ਠੱਗਾਂ ਨੇ ਕਿਹਾ ਕਿ ਅਸੀਂ ਅੱਗੇ ਜਾਂਦੇ ਹਾਂ ਤੇ ਅਸੀਂ ਘੇਰਦੇ ਹਾਂ ਪੰਜ ਕੋ ਦੂਰੀ ਤੇ ਠੱਗਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਘੇਰ ਲਿਆ ਅਤੇ ਕਿਹਾ ਕਿ ਤੁਸੀਂ ਸਾਡੇ ਕੋਲੋਂ ਚੋਰੀ ਕਰਕੇ ਆਏ ਹੋ ਹੁਣ ਅਸੀਂ ਤੁਹਾਨੂੰ ਮਾਰ ਕੇ ਛੱਡਾਂਗੇ ਜੋ ਕੁਝ ਤੁਸੀਂ ਨੇ ਸਾਡੇ ਕੋਲੋਂ ਚੁਰਾਇਆ ਹੈ ਉਹ ਇੱਥੇ ਰੱਖ ਦਿਓ ਨਹੀਂ ਤਾਂ ਤੁਹਾਨੂੰ ਮਾਰ ਦਵਾਂਗੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੇ ਮੁਖ ਤੋਂ ਇਹ ਬਚਨ ਸੁਨੇ ਤੇ ਕਿਹਾ ਕਿ ਜੀ ਸਦਕੇ ਮਾਰ ਦੋ ਮਾਰ ਦੋ ਸਾਨੂੰ ਤੁਸੀਂ ਸਾਨੂੰ ਮਾਰੋਗੇ ਤੇ ਸਾਡੇ ਸ਼ਰੀਰਾਂ ਨੂੰ ਇੱਥੇ ਹੀ ਸੁੱਟ ਦਵੋਗੇ ਫਿਰ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਸਾਡੇ ਸ਼ਰੀਰਾਂ ਦੀ ਬੇਦਵੀ ਨਹੀਂ ਹੋਣੀ ਚਾਹੀਦੀ ਸਾਡੇ ਸ਼ਰੀਰਾਂ ਦਾ ਮਰਿਆਦਾ ਅਨੁਸਾਰ ਸੰਸਕਾਰ ਹੋਣਾ ਚਾਹੀਦਾ ਹੈ ਤੇ ਉਹਨਾਂ ਠੱਗਾਂ ਦੇ ਮਨ ਵਿੱਚ ਗੁਰੂ ਜੀ ਦੇ ਦਰਸ਼ਨਾ ਸਦਕਾ ਰਹਿਮ ਆ ਗਿਆ ਤੇ ਉਹ ਠੱਗ ਕਹਿੰਦੇ ਕਿ ਅਸੀਂ ਇਹਨਾਂ ਦੀ ਗੱਲ ਮੰਨ ਲੈਂਦੇ ਹਾਂ ਪਰ ਕਹਿ ਲੱਗੇ ਕਿ ਇਹਨਾਂ ਦੇ ਸੰਸਕਾਰ ਵਾਸਤੇ ਲੱਕਣਾ ਤੇ ਅੱਗ ਚਾਹੀਦੀ ਹੈ ਤੇ ਦੂਜੀ ਗੱਲ ਇਹ ਕਿ ਜੇ ਅਸੀਂ ਤੁਹਾਨੂੰ ਇੱਥੇ ਛੱਡਦੇ ਹਾਂ ਤੇ ਤੁਸੀਂ ਇੱਥੋਂ ਭੱਜ ਜਾਵੋਗੇ ਤੇ ਅਸੀਂ ਅੱਗ ਕਿੱਥੋਂ ਲੈ ਕੇ ਆਈਏ ਗੁਰੂ ਜੀ ਨੇ ਕਿਹਾ ਕਿ ਇਧਰ ਵੇਖੋ ਤੁਹਾਨੂੰ ਉਹ ਧੂਆਂ ਨਿਕਲ ਰਿਹਾ ਦਿਖ ਰਿਹਾ ਜਾਂ ਨਹੀਂ ਠੱਗਾ ਨੇ ਕਿਹਾ ਕਿ ਦਿਖ ਰਿਹਾ ਹੈ ਫਿਰ ਗੁਰੂ ਜੀ ਨੇ ਕਿਹਾ ਕਿ ਇੰਜ ਕਰੋ ਕਿ ਤੁਸੀਂ ਚਾਰ ਜਣੇ ਹੋ ਚਾਰਾਂ ਵਿੱਚੋਂ ਦੋ ਜਣੇ ਸਾਡੇ ਕੋਲ ਰਹੋ ਤੇ ਸ਼ਾਸਤਰ ਫੜ ਲਓ ਤੇ ਦੋ ਜਣੇ ਅਗ ਲੈਨ ਚਲੇ ਜਾਵੋ ਤੇ ਅੱਗ ਲਿਆ ਕੇ ਫਿਰ ਸਾਨੂੰ ਮਾਰ ਦਵੋ ਤੇ ਉਹ ਠੱਗ ਗੁਰੂ ਜੀ ਦੀ ਗੱਲ ਮੰਨ ਲੈਂਦੇ ਨੇ ਤੇ ਦੋ ਠੱਗ ਗੁਰੂ ਜੀ ਦੇ ਪਾਸ ਖੜੇ ਨੇ ਤੇ ਦੋ ਠੱਗ ਅਗ ਲੈਨ ਚਲੇ ਜਾਂਦੇ ਨੇ ਤੇ ਜਿਹੜੇ ਦੋ ਠੱਗ ਅਗ ਲੈਨ ਜਾਂਦੇ ਨੇ ਜਿੱਥੋਂ ਧੂਆ ਨਿਕਲ ਰਿਹਾ ਸੀ ਉਥੇ ਉਹਨਾਂ ਨੂੰ ਇੱਕ ਕੌਤਕ ਨਜ਼ਰ ਆਇਆ ਉਹਨਾਂ ਨੇ ਵੇਖਿਆ ਕਿ ਇੱਕ ਬੰਦੇ ਦੇ ਹੱਥਾਂ ਨੂੰ ਪਿੱਛੇ ਬੰਨਿਆ ਹੋਇਆ ਹੈ ਤੇ ਉਸ ਬੰਦੇ ਨੂੰ ਜਮਦੂਤ ਬੜੀ ਬੁਰੀ ਤਰ੍ਹਾਂ ਮਾਰ ਰਹੇ ਨੇ ਤੇ ਉਹ ਥੱਗ ਡਰ ਗਏ ਤੇ ਉਹ ਥੱਗ ਉਥੇ ਪਹੁੰਚੇ ਜਿੱਥੇ ਚਿਖਾ ਬਾਲਦੀ ਸੀ ਤੇ ਉਹਨਾਂ ਨੇ ਉਹ ਚਿਖਾ ਦੇ ਵਿੱਚੋਂ ਇੱਕ ਬਾਲਦੀ ਹੋਈ ਲੱਕੜ ਕੱਢ ਲਈ ਤੇ ਸ੍ਰੀ ਗੁਰੂ ਨਾਨਕ ਦੇਵ ਜੀ 발 ਤੋਰ ਪਏ ਤੇ ਉਹਨਾਂ ਨੇ ਫਿਰ ਵੇਖਿਆ ਕਿ ਜਿਸ ਵਿਅਕਤੀ ਨੂੰ ਜਮਦੂਤ ਮਾਰਦੇ ਪਏ ਸਨ ਤੇ ਉਹੀ ਵਿਅਕਤੀ ਹੁਣ ਬਹੁਤ ਸੁੰਦਰ ਪਾਲਕੀ ਵਿੱਚ ਬੈਠਾ ਹੋਇਆ ਸੀ ਤੇ ਉਹਦੀ ਪਾਲਕੀ ਨੂੰ ਦੇਵਤਿਆਂ ਨੇ ਚੁੱਕਿਆ ਹੋਇਆ ਹੈ ਤੇ ਉਹ ਥੱਗ ਸੋਚਾਂ ਵਿੱਚ ਪੈ ਗਏ ਕਿ ਇਹ ਇਸ ਬੰਦੇ ਨੂੰ ਜਮਦੂਤ ਮਾਰਦੇ ਪਏ ਸੀ ਕਸੀਟ ਦੇ ਪਏ ਸਨ ਤੇ ਉਹੀ ਬੰਦੇ ਨੂੰ ਹੁਣ ਪਾਲਕੀ ਵਿੱਚ ਬਿਠਾ ਕੇ ਸਵਰਗ ਲੈ ਕੇ ਚੱਲੇ ਨੇ ਤੇ ਉਹ ਦੋਵੇਂ ਠੱਗ ਉਹਨਾਂ ਦੇ ਕੋਲ ਪਹੁੰਚਦੇ ਨੇ ਤੇ ਸਾਰੀ ਵਾਰਤਾ ਪੁੱਛਦੇ ਨੇ ਤੇ ਉਹ ਦੂਤ ਕਹਿੰਦੇ ਨੇ ਕਿ ਇਹ ਬੰਦਾ ਬਹੁਤ ਪਾਪੀ ਹੈ ਇਹਨੇ ਜ਼ਿੰਦਗੀ ਵਿੱਚ ਕੋਈ ਚੰਗਾ ਕੰਮ ਨਹੀਂ ਕੀਤਾ ਤਾਂ ਹੀ ਤਾਂ ਇਹਨੂੰ ਜਮਦੂਤ ਕੁੱਟ ਦੇ ਮਾਰਦੇ ਕਸੀਟ ਦੇ ਪਏ ਸਨ ਪਰ ਇਹਦੀ ਚਿਖਾ ਦੇ ਵਿੱਚੋਂ ਜਿਹੜਾ ਧੂਆਂ ਨਿਕਲ ਰਿਹਾ ਸੀ ਉਸ ਧੂਏ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨਜ਼ਰ ਪੈ ਗਈ ਤੇ ਹੁਣ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨਜ਼ਰ ਪੈ ਗਈ ਇਸ ਲਈ ਨਰਕਾਂ ਵਿੱਚ ਨਹੀਂ ਜਾ ਸਕਦਾ ਤੇ ਇਹਦੀ ਜ਼ਿੰਦਗੀ ਵਿੱਚ ਕੀਤੇ ਸਾਰੇ ਪਾਪ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨਜ਼ਰ ਨੇ ਕੱਟ ਦਿੱਤੇ ਸੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਮਾਇਆ ਨਾਲ ਇਨ੍ਹਾਂ ਠੱਗਾਂ ਨੂੰ ਕੌਤਕ ਵਿਖਾਇਆ ਕਿਵੇਂ ਜਮਦੂਤਾ ਕੋਲੋਂ ਇੱਕ ਬੰਦਾ ਛੁੱਟ ਕੇ ਦੇਵਤਿਆਂ ਦੇ ਕੋਲ ਆ ਗਿਆ ਤੇ ਹੁਣ ਦੇਵਤੇ ਉਹਦੀ ਆਰਤੀ ਉਤਾਰ ਰਹੇ ਨੇ ਉਹ ਠੱਗਾਂ ਨੇ ਜਮਦੂਤਾਂ ਨੂੰ ਪੁੱਛਿਆ ਕਿ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਕੌਣ ਹਨ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਤੇ ਜਮਦੂਤਾਂ ਨੇ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਉਹੀ ਹੈ ਜਿਨ੍ਹਾਂ ਨੂੰ ਤੁਸੀਂ ਮਾਰਨ ਲੱਗੇ ਹੋ ਜਿਨ੍ਹਾਂ ਨੂੰ ਸਾੜਨ ਵਾਸਤੇ ਤੁਸੀਂ ਅੱਗ ਲੈ ਕੇ ਚੱਲੇ ਹੋ ਤੇ ਜਦੋਂ ਉਹ ਠੱਗਾਂ ਨੇ ਇਹ ਗੱਲ ਸੁਣੀ ਤੇ ਉਹਨਾਂ ਨੇ ਬਲਦੀ ਹੋਈ ਲੱਕੜ ਉੱਥੇ ਹੀ ਸੁੱਟ ਦਿੱਤੀ ਤੇ ਸ੍ਰੀ ਗੁਰੂ ਨਾਨਕ ਸਾਹਿਬ ਵੱਲ ਭੱਜ ਪਏ ਤੇ ਜਦੋਂ ਗੁਰੂ ਜੀ ਦੇ ਪਾਸ ਆਏ ਤੇ ਉਹਨਾਂ ਠੱਗਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਆਪਣਾ ਸਿਰ ਰੱਖ ਦਿੱਤਾ ਤੇ ਮਾਫੀ ਮੰਗਣ ਲੱਗੇ ਅਤੇ ਕਹਿਣ ਲੱਗੇ ਕਿ ਮਹਾਰਾਜ ਤੁਸੀਂ ਪਾਪੀਆਂ ਨੂੰ ਬਖਸ਼ਣ ਯੋਗ ਹੋ ਸਾਡੇ ਤੇ ਕਿਰਪਾ ਕਰੋ ਤਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਠੱਗਾਂ ਤੇ ਕਿਰਪਾ ਕੀਤੀ ਤੇ ਕਿਹਾ ਕਿ ਚੋਰੀ ਤੇ ਠੱਗੀ ਦਾ ਕੰਮ ਬੰਦ ਕਰੋ ਤੇ ਸੱਚ ਦੇ ਰਾਹ ਤੇ ਚੱਲੋ ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਠੱਗਾਂ ਨੂੰ ਸੱਚ ਦੇ ਰਾਹ ਤੇ ਚੱਲਣ ਦੇ ਉਪਦੇਸ਼ ਦਿੱਤੇ ਸਤਨਾਮ ਸ੍ਰੀ ਵਾਹਿਗੁਰੂ